हमें लगता है, हम सबको लगता है कि ये पंजाब का एक्सपो है लेकिन अभी मैंने देखा नहीं, लेकिन जो मुझे बताया गया है उसके आधार पर मैं कह सकता हूँ कि ये global global not only national level but global level.
जी। जी। ji.
चीज़ ये है, पंजाब गवर्नमेंट का जो सपोर्ट मिला है, आगे भी मिलेगा, उसके लिए मैं बहुत चीमा साहब का भी, भगवंत मान साहब का भी मैं उनका हार्दिक धन्यवाद देता हूँ। कि अगर हो सके तो कभी भी आप पंजाब से हट कर के आप इसको दिल्ली में भी ले जाइए, लेकिन नाम रखिएगा PITEX, लेकिन इसका जो वेन्यू होगा वो दिल्ली होगा।
ਔਰ ਇਹਦੇ ਨਾਲ ਮੈਂ ਸਮਝਦਾ ਪੰਜਾਬ ਦਾ ਟ੍ਰੇਡ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਪਹੁੰਚਿਆ ਹੋਇਆ, ਉਹਨੂੰ ਹੋਰ ਬੂਸਟ ਮਿਲੂਗਾ, ਹੋਰ ਅੱਗੇ ਵਧੂਗਾ। ਪੰਜਾਬ ਦੀਆਂ ਵੀ, ਨੈਸ਼ਨਲ ਲੈਵਲ ਦੀਆਂ ਵੀ, ਇੰਟਰਨੈਸ਼ਨਲ ਦੀਆਂ ਕੰਪਨੀਆਂ ਆਈਆਂ ਨੇਗੀਆਂ, ਸੋ ਬਹੁਤ ਅੱਛਾ ਲੱਗਿਆ। ਸੋ ਇਸ ਤਰ੍ਹਾਂ ਦੇ ਟ੍ਰੇਡ ਫੇਅਰ ਆਉਣ ਦੇ ਨਾਲ ਮੈਂ ਸਮਝਦਾ ਵਪਾਰ ਦਾ ਜਿਹੜਾ ਆਦਾਨ ਪ੍ਰਦਾਨ ਆ ਦੁਨੀਆ ਦੇ ਅੰਦਰ ਹੋਰ ਵੱਧਦਾ ਹੈਗਾ, ਨਵੇਂ ਨਵੇਂ ਜਿਹੜੇ ਲੋਕ ਤਜਰਬੇ ਵੀ ਕਰਦੇ ਨੇ।
ये एक्सपो हाँ, हमें लगता है, हम सबको लगता है कि ये पंजाब का एक्सपो है लेकिन अभी मैंने देखा नहीं, लेकिन जो मुझे बताया गया है उसके आधार पर मैं कह सकता हूँ कि ये global global not only national level but global level, it will prove to be a global level, number one.
जी जी थोड़ा ਥੱਲੇ। जी। जी। ji.
दूसरी चीज़ ये है, पंजाब गवर्नमेंट का जो सपोर्ट मिला है, आगे भी मिलेगा, उसके लिए मैं बहुत चीमा साहब का भी, भगवंत मान साहब का भी मैं उनका हार्दिक धन्यवाद देता हूं। और मैं चाहता हूं कि बिना सरकार के मदद के जो है ये ऐसे प्रकार के एक्सपो नहीं आगे बढ़ सकते हैं। और इनको मैं चाहूँगा, एक चीज़ और मैं गुजारिश करूँगा कि ये अगर हो सके तो कभी भी आप पंजाब से हट कर के आप इसको दिल्ली में भी ले जाइए, लेकिन नाम रखिएगा PITEX, लेकिन इसका जो वेन्यू होगा वो दिल्ली होगा।
जी जी जी। Sir, रोजगार के भी नए अवसर जो है इसमें।
Thank you, thank बहुत बहुत आएंगे, बहुत आएंगे। मैंने बहुत कुछ बोला है, उस पर आप देख लीजिएगा। Thank you, thank you, thank you.
ji. हाँ जी।
PITEX ਦਾ nineteenth edition ਸ਼ੁਰੂ ਹੋਇਆ, ਰਸਮੀ ਉਦਘਾਟਨ ਅੱਜ ਕੀਤਾ ਗਿਆ।
ਅੱਜ PITEX ਉੱਨੀ ਦੇ ਜਿਹੜੇ ਐਡੀਸ਼ਨ ਦੇ ਵਿੱਚ ਦੇਸ਼ ਦੇ ਸਾਬਕਾ ਚੌਦ੍ਹਵੇਂ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਜੀ ਆਪਣੇ ਪਰਿਵਾਰ ਸਮੇਤ ਪਹੁੰਚੇ ਸੀ।
ਇਸ ਤਰ੍ਹਾਂ ਦੇ ਜਿਹੜੇ
ਸਭ ਤੋਂ ਪਹਿਲਾਂ ਪੰਜਾਬ ਸਰਕਾਰ ਵੱਲੋਂ ਉਹਨਾਂ ਦਾ welcome, ਸਵਾਗਤ ਆ। ਉਹਨਾਂ ਨੇ ਬੜਾ ਅੱਛਾ ਸਮਾਂ ਕੱਢਿਆ ਔਰ ਇਸ ਐਕਸਪੋ ਦਾ ਜਿਹੜਾ ਉਦਘਾਟਨ ਕੀਤਾ, ਸ਼ੁਭ ਆਰੰਭ ਕੀਤਾ। ਸੋ PITEX ਦੇ ਸਾਰੇ ਆਫਿਸ ਬੀਅਰਰ ਨੂੰ, ਚੇਅਰਮੈਨ ਜੀ ਨੂੰ, ਖਾਸ ਕਰਕੇ ਕਰਨ ਜੀ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਬਹੁਤ ਅੱਛਾ ਇਹਨਾਂ ਨੇ ਪ੍ਰਬੰਧ ਕੀਤਾ ਹੈਗਾ ਔਰ ਇਹਦੇ ਨਾਲ ਮੈਂ ਸਮਝਦਾ ਪੰਜਾਬ ਦਾ ਟ੍ਰੇਡ ਜਿਹੜਾ ਉਹ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਪਹੁੰਚਿਆ ਹੋਇਆ, ਉਹਨੂੰ ਹੋਰ ਬੂਸਟ ਮਿਲੂਗਾ, ਹੋਰ ਅੱਗੇ ਵਧੂਗਾ, ਕਿਉਂਕਿ ਬਹੁਤ ਅੱਛੇ ਜਿਹੜੀਆਂ ਕੰਪਨੀਆਂ ਆਈਆਂ ਹੋਈਆਂ ਨੇ, ਅਸੀਂ ਵਿਜ਼ਿਟ ਕੀਤਾ ਹੈਗਾ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ।
ਰਾਸ਼ਟਰਪਤੀ ਸਾਹਿਬ ਆਏ ਸੀ, ਉਹਨਾਂ ਨੇ ਵੀ ਅਹ, ਸ਼ਲਾਘਾ ਕੀਤੀ ਹੈ ਭਗਵੰਤ ਸਿੰਘ ਮਾਨ ਹੋਣਾ ਦੀ, ਜੋ ਜਾਪਾਨ ਦੌਰੇ ਤੇ ਗਏ ਆ, ਕੀ ਕਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਅ, ਦੇਸ਼ ਦੇ ਚੌਦ੍ਹਵੇਂ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਜੀ ਦਾ ਪੰਜਾਬ ਆਉਣ ਤੇ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਵਾਗਤ ਕੀਤਾ ਗਿਆ। ਬਹੁਤ ਬਹੁਤ ਉਹਨਾਂ ਦਾ welcome ਕਿ ਉਹ ਐਕਸਪੋ ਜਿਹੜਾ ਵੀਹ ਸੌ ਪੱਚੀ ਹੈ, ਜਿਹਦਾ ਉੱਨੀਵਾਂ ਐਡੀਸ਼ਨ ਸ਼ੁਰੂ ਹੋਇਆਗਾ PITEX ਦਾ, ਸਾਰੇ ਪ੍ਰਬੰਧਕ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਅੱਛਾ ਅ, ਜਿਹੜਾ ਉਹਨਾਂ ਨੇ ਟ੍ਰੇਡ ਫੇਅਰ ਲਾਇਆ ਗਿਆ, ਜਿਹਦੇ ਅੰਦਰ ਵੱਡੀਆਂ ਡਿਫਰੈਂਟ ਕੰਪਨੀਆਂ ਆਈਆਂ ਨੇਗੀਆਂ, ਪੰਜਾਬ ਦੀਆਂ ਵੀ, ਨੈਸ਼ਨਲ ਲੈਵਲ ਦੀਆਂ ਵੀ, ਇੰਟਰਨੈਸ਼ਨਲ ਦੀਆਂ ਕੰਪਨੀਆਂ ਆਈਆਂ ਨੇਗੀਆਂ। ਸੋ ਬਹੁਤ ਅੱਛਾ ਲੱਗਿਆ। ਸੋ ਇਸ ਤਰ੍ਹਾਂ ਦੇ ਟ੍ਰੇਡ ਫੇਅਰ ਆਉਣ ਦੇ ਨਾਲ ਮੈਂ ਸਮਝਦਾ ਵਪਾਰ ਦਾ ਜਿਹੜਾ ਆਦਾਨ ਪ੍ਰਦਾਨ ਆ, ਦੁਨੀਆ ਦੇ ਅੰਦਰ ਹੋਰ ਵੱਧਦਾ ਹੈਗਾ। ਨਵੇਂ ਨਵੇਂ ਜਿਹੜੇ ਲੋਕ ਤਜਰਬੇ ਵੀ ਕਰਦੇ ਨੇਗੇ, ਨਵੇਂ ਅਹ, ਜਿਹੜੇ ਇੰਟਰਪ੍ਰੈਨਿਓਰ ਨੇਗੇ, ਉਹ ਵੀ ਆਉਂਦੇ ਨੇਗੇ, ਆਪਣੀ ਆਪਣੀਆਂ ਜਿਹੜੀ ਆਈਟਮਸ ਲੈ ਕੇ ਆਉਂਦੇ ਨੇ, ਆਪਣੀਆਂ ਅ, ਵਸਤਾਂ ਲੈ ਕੇ ਆਉਂਦੇ ਨੇਗੀਆਂ।
ਇੱਕ ਮਿੰਟ ਭਾਜੀ, ਕਰਮਚਾਰੀ ਦਾ ਉਹ ਪੁੱਛ ਲੈਣੇ, ਪੁੱਛ ਲੈਣੇ, ਪੁੱਛ ਲੈਣੇ, ਇੱਕ ਮਿੰਟ।
ਦੇ ਦਿੰਦੇ ਆ।
ਇੱਕ, ਅਹ, ਜਿਵੇਂ ਸੀਐਮ ਸਾਹਿਬ ਜਾਪਾਨ ਤੋਂ ਅਹ, ਲੈ ਕੇ ਆ ਰਹੇ ਨੇ ਇਨਵੈਸਟਮੈਂਟ, ਲੱਗਦਾ ਕਿ ਕੁਝ ਹੋਰ ਕੰਟਰੀਜ਼ ਦੇ ਨਾਲ ਵੀ ਕੋਈ ਗੱਲ ਚੱਲੀ ਆ ਉਹਦੇ ਨਾਲ ਪੰਜਾਬ ਦੇ ਵਿੱਚ?
ਬਿਲਕੁਲ, ਅੱਜ ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਾਪਾਨ ਦੇ ਦੌਰੇ ਤੇ ਗਏ ਹੋਏ ਨੇਗੇ। ਉਹਨਾਂ ਦੇ ਨਾਲ ਪੂਰੀ ਟੀਮ ਗਈ ਹੋਈ ਹੈ। ਬਹੁਤ ਵੱਡਾ ਇਨਵੈਸਟਮੈਂਟ ਜਿਹੜਾ ਉਹ ਪੰਜਾਬ 'ਚ ਆ ਰਿਹਾ ਹੈਗਾ। ਸੋ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਨੌਜਵਾਨ ਨੂੰ ਰੋਜ਼ਗਾਰ ਮਿਲੂਗਾ ਔਰ ਪੰਜਾਬ ਜਿਹੜਾ ਉਹ ਅੱਗੇ ਵਧੂਗਾ।